ਤੋਂ ਸਵੇਰ 10:05 ਤੇ ਮੈਂ ਕਾਲ ਪਿਕ ਕਰੀ, ਕਹਿੰਦਾ ਮੈਂ ਸ਼ਹਿਜ਼ਾਦ ਭੱਟੀ ਗੱਲ ਕਰਦਾ। ਮੈਂ ਕਿਹਾ ਦੱਸੋ ਜੀ, ਸੇਵਾ ਦੱਸੋ, ਤੁਸੀਂ ਮੈਨੂੰ ਕਾਲ ਕਰਨ ਦਾ ਕੀ ਮਤਲਬ ਸੀਗਾ, ਮੈਨੂੰ ਕਿਉਂ ਕਾਲ ਕਰਦੇ ਕਿ ਤੁਸੀਂ ਗੈਂਗਸਟਰ ਹੋ? ਕਹਿੰਦਾ ਤੂੰ ਮੇਰੇ ਖਿਲਾਫ ਏਦਾਂ ਏਦਾਂ ਬੋਲੇ। ਮੈਂ ਕਿਹਾ ਬੋਲਾਂਗਾ, ਤੂੰ ਕੀ ਚੰਗਾ ਕੰਮ ਕਰਦਾ ਜਿਹੜਾ ਤੇਰੇ ਹਾਰ ਪਾਈਏ? ਮੈਂ ਕਿਹਾ ਤੇਰੇ ਛਿੱਤਰ ਵੱਜਣੇ ਚਾਹੀਦੇ ਆ। ਮੈਂ ਤਾਂ ਖੁਦ ਕਿਹਾ, ਮੈਂ ਕਿਹਾ ਤੇਰੇ ਛਿੱਤਰ ਵੱਜਣੇ ਚਾਹੀਦੇ, ਸਾਡੇ Punjab ਦਾ ਮਾਹੌਲ ਖਰਾਬ ਕਰਦਾ। ਆਹ ਦੇਖੋ, ਤੁਹਾਨੂੰ ਮੈਂ ਨੰਬਰ ਵੀ ਦਿਖਾਉਣਾ। ਆਹ ਦੇਖੋ, ਨੰਬਰ ਵੀ ਦਿਖ ਰਹੇ ਨੇ ਸ਼ਹਿਜਾਦ ਭੱਟੀ, ਤੇ ਇਹਦੀ ਵੀਡੀਓ ਕਾਲ ਨਾ, ਸੌਰੀ, ਆਡੀਓ ਤੇ ਗੱਲ ਹੋਈ ਹੈ। ਮੈਂ ਸ਼ਹਿਜਾਦ ਭੱਟੀ, ਤੂੰ ਬੰਦਾ ਬਣ ਜਾ, ਨਹੀਂ ਤੇਰਾ ਇਲਜ਼ਾਮ ਬਹੁਤ ਬੁਰਾ ਹੋਊਗਾ।
ਪਰ ਸਿਮਰਨ, ਤੁਹਾਨੂੰ ਵੀ ਬਹੁਤ ਸਾਰੇ ਲੋਕ ਜੇ ਕਹੀਏ ਕਿ ਕਮੈਂਟਾਂ ਦੇ ਵਿੱਚ ਇਹ ਗੱਲ ਕਹਿੰਦੇ ਨੇ ਵੀ ਸਿਮਰਨ ਉਹ ਆਖਰ ਉਹ ਐਡੀ ਸੁਚੱਜੀ ਕੁੜੀ ਨਹੀਂ ਸੀ, ਉਹਦੇ ਇੱਕ ਲੱਚਰ ਵੀਡੀਓ ਸੀ, ਲੱਚਰ ਉਹਦਾ ਕੰਟੈਂਟ ਸੀਗਾ, ਤਾਂ ਸਿਮਰਨ ਹੋਰੇ ਉਹਦੇ ਨਾਲ ਵੀ ਕਿਉਂ ਖੜਦੇ ਨੇ?
2020 ਤੋਂ ਪਹਿਲਾਂ ਇਹਨੂੰ ਭੈਣ ਕਹਿੰਦੇ ਸੀ। ਭੈਣ ਨੂੰ ਜਿਹਦੀਆਂ ਕਰਤੂਤਾਂ ਦਾ ਪਤਾ ਲੱਗ ਗਿਆ ਅੰਮ੍ਰਿਤਪਾਲ ਮਹਿਰੋਂ ਦੀਆਂ, ਫਿਰ ਭੈਣ ਨੂੰ ਮੌਤ ਦੇ ਘਾਟ ਉਤਾਰ ਦਿੰਦਾ। ਆਹ ਕੀ, ਉੱਤੋਂ ਉਹਦਾ ਮੋਬਾਈਲ ਚੋਰੀ ਕਰਕੇ ਲੈ ਗਏ। ਕਿੱਡੀ ਕੁ ਵੱਡੀ ਸ਼ਾਬਾਸ਼ੀ ਹੈ ਜੀ ਇਹ। ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਜਲੰਧਰ ਦੀ ਗੱਲ ਕਰੀਏ, ਉੱਥੇ ਸ਼ਰੇਆਮ ਕੁੜੀਆਂ ਸੈਕਸ ਰੇਟ ਚੱਲਦੀ ਪਈ ਹੈ, ਉੱਥੇ ਰੋਕ ਲੈਂਦੇ, ਉੱਥੇ ਕਿਉਂ ਨਹੀਂ ਰੋਕਿਆ? ਅੰਮ੍ਰਿਤਸਰ ਦੀ ਗੱਲ ਕਰੀਏ, ਚਾਰ ਪੰਜ ਅੱਡੇ ਇਦਾਂ ਦੇ ਜਿੱਥੇ ਕੰਮ ਸ਼ਰੇਆਮ ਹੀ ਚੱਲਦਾ, ਉੱਥੇ ਰੋਕ ਲੈਂਦੇ। ਸਾਡੇ ਗੁਰੂਆਂ ਪੀਰਾਂ ਨੇ ਹਿਫਾਜ਼ਤ ਕੀਤੀ ਹੈ ਔਰਤਾਂ ਦੀ, ਹਮੇਸ਼ਾ ਹਿਫਾਜ਼ਤ ਕੀਤੀ ਹੈ, ਕਦੇ ਔਰਤਾਂ ਦੇ ਕਦੇ ਹੱਥ ਨਹੀਂ ਚੱਕਿਆ, ਕਦੇ ਥੱਪੜ ਤੱਕ ਨਹੀਂ ਮਾਰਿਆ। ਇਹ ਬੰਦੇ ਉਹਨੂੰ ਸ਼ਾਬਾਸ਼ੀ ਦੇ ਰਹੇ ਆ, ਹੱਲਾਸ਼ੇਰੀ ਦੇ ਰਹੇ। ਸ਼ਹਿਜ਼ਾਦ ਭੱਟੀ ਜਿਹੜਾ ਗੈਂਗਸਟਰ ਹੈ, ਅੰਮ੍ਰਿਤ ਮਹਿਰੋਂ ਨੂੰ ਹੱਲਾਸ਼ੇਰੀ ਦੇ ਰਿਹਾ ਕਿ ਤੂੰ ਚੰਗਾ ਕੰਮ, ਕੀ ਚੰਗਾ ਕੰਮ ਕੀਤਾ ਇਹਨੇ?
ਮਹਿਰੋਂ ਨੂੰ ਲੈ ਕੇ ਸਭ ਨੂੰ ਹੀ ਪਤਾ ਕਿ ਕਿਸ ਤਰ੍ਹਾਂ ਦੇ ਨਾਲ ਮਾਮਲਾ ਚ ਲਗਾਤਾਰ ਚੱਲ ਰਿਹਾ ਤੇ ਉਹਨੂੰ ਲੈ ਕੇ ਦੋ ਪੱਖ ਹੁਣ ਤੱਕ ਸਾਹਮਣੇ ਆ ਗਏ ਨੇ। ਅੰਮ੍ਰਿਤਪਾਲ ਮਹਿਰੋਂ ਨੂੰ ਠੀਕ ਕਹਿਣ ਵਾਲੇ ਲੋਕਾਂ ਦੀ ਵੀ ਗਿਣਤੀ ਵੱਡੀ ਹੈ ਤੇ ਦੂਜੇ ਪਾਸੇ ਗਿਣਤੀ ਉਹਨਾਂ ਦੇ ਲੋਕਾਂ ਦੀ ਵੀ ਹੈ ਜਿਹੜੇ ਆਖਰਕਾਰ ਇਸ ਮਰਡਰ ਨੂੰ ਗਲਤ ਕਹਿੰਦੇ ਨੇ, ਭਾਵੇਂ ਲੱਚਰਤਾ ਦੇ ਉਹ ਖਿਲਾਫ ਨੇਗੇ। ਇਸੇ ਦੇ ਨਾਲ ਹੀ ਇੱਕ ਇੰਟਰਵਿਊ ਅਸੀਂ ਕਰੀ ਸੀ ਹੁਣ ਤੋਂ ਕੁਝ ਸਮਾਂ ਪਹਿਲਾਂ, ਸਾਡੇ ਨਾਲ ਸਿਮਰਨ ਮੌਜੂਦ ਨੇਗੇ ਆਨਲਾਈਨ, ਤੇ ਇਹਨਾਂ ਨੇ ਉਦੋਂ ਪ੍ਰੈਸ ਕਾਨਫਰੰਸ ਵੀ ਕਰੀ ਤੇ ਕਈ ਇੰਟਰਵਿਊਜ਼ ਹਾਲਾਂਕਿ ਕਹੀਏ ਕਿ ਇਹਨਾਂ ਦੀ ਲਗਾਤਾਰ ਹੋਈਆਂ ਨੇਗੀਆਂ। ਉਦੋਂ ਬਾਅਦ ਹੁਣ ਇੱਕ ਕੰਪਲੇਂਟ ਇਹਨਾਂ ਨੇ ਮੋਹਾਲੀ ਪੁਲਿਸ ਨੂੰ ਦਿੱਤੀ ਹੈ, ਜਿਹਦੇ ਵਿੱਚ ਸ਼ਹਿਜ਼ਾਦ ਭੱਟੀ ਤੇ ਨੂੰ ਲੈ ਕੇ ਇਹਨਾਂ ਨੇ ਸਵਾਲ ਚੁੱਕੇ ਨੇ ਕਿ ਆਖਰ ਇਹਨਾਂ ਨੂੰ ਕਾਲ ਆਉਂਦੀ ਹੈ। ਸਿਮਰਨ ਸਾਡੇ ਨਾਲ ਮੌਜੂਦ ਨੇ। ਸਿਮਰਨ, ਕੀ ਕਾਲ ਕੀ ਆਈ ਹੈ ਤੁਹਾਨੂੰ ਤੇ ਹੁਣ ਸਟੈਂਡ ਹਜੇ ਵੀ ਅੰਮ੍ਰਿਤਪਾਲ ਮਹਿਰੋਂ ਨੂੰ ਲੈ ਕੇ ਉਹੀ ਹੈ?
ਬਿਲਕੁਲ ਸੇਮ ਉਹੀ ਹੈ ਜੀ। ਅੰਮ੍ਰਿਤਪਾਲ ਮਹਿਰੋਂ ਨੂੰ ਲੈ ਕੇ ਜਿਹੜਾ ਉਹਨੇ ਕੁੜੀ ਦਾ ਮਰਡਰ ਕੀਤਾ ਸੀ ਇੱਕ ਦਾ, ਉਹਨੂੰ ਲੈ ਕੇ ਹੈ। ਜਿਹੜਾ ਇੱਕ ਸ਼ਹਿਜ਼ਾਦ ਭੱਟੀ ਸਭ ਤੋਂ ਵੱਡਾ ਗੈਂਗਸਟਰ ਮੰਨਿਆ ਜਾਂਦਾ, ਸਾਡੇ ਭਾਰਤ ਦਾ ਵੀ ਕਹਿ ਸਕਦੇ ਹਾਂ, ਪਾਕਿਸਤਾਨ ਦਾ ਵੀ ਕਹਿ ਸਕਦੇ ਹਾਂ, ਉਹਦੇ ਵੱਲੋਂ ਕੱਲ ਸ਼ਾਮ ਤੋਂ ਤੇ ਅੱਜ ਸਵੇਰ ਤੱਕ ਦੀਆਂ ਘੱਟੋ ਘੱਟ 8-10 ਕਾਲਾਂ ਆ ਚੁੱਕੀਆਂ ਨੇ ਵੀ ਤੂੰ ਬੰਦਾ
ਨਹੀਂ, ਖੁਦ ਸ਼ਹਿਜ਼ਾਦ ਭੱਟੀ ਨੇ ਕਾਲਾਂ ਕਰੀਆਂ ਨੇ ਸਾਰੀਆਂ ਨੇ ਜਾਂ ਅਲੱਗ-ਅਲੱਗ ਆਈਆਂ ਨੇ?
ਆਹ ਦੇਖੋ, ਤੁਹਾਨੂੰ ਮੈਂ ਨੰਬਰ ਵੀ ਦਿਖਾਉਣਾ। ਆਹ ਦੇਖੋ, ਨੰਬਰ ਵੀ ਦਿਖ ਰਹੇ ਨੇ ਸ਼ਹਿਜ਼ਾਦ ਭੱਟੀ, ਤੇ ਇਹਦੀ ਵੀਡੀਓ ਕਾਲ ਨਾ, ਸੌਰੀ, ਆਡੀਓ ਤੇ ਗੱਲ ਹੋਈ ਹੈ। ਮੈਂ ਸ਼ਹਿਜ਼ਾਦ ਭੱਟੀ, ਤੂੰ ਬੰਦਾ ਬਣ ਜਾ, ਨਹੀਂ ਤੇਰਾ ਇਲਜ਼ਾਮ ਬਹੁਤ ਬੁਰਾ ਹੋਊਗਾ। ਇਹ ਦੇਖ ਸਕਦੇ ਹੋ ਤੁਸੀਂ।
ਕਾਰਨ ਕੀ ਹੈ?
ਇਹ ਕਹਿੰਦਾ ਕਿ ਤੂੰ ਅੰਮ੍ਰਿਤਪਾਲ ਮਹਿਰੋਂ ਨੇ ਜਿਹੜਾ ਕੀਤਾ ਸਭ ਚੰਗਾ ਕੀਤਾ। ਮੈਂ ਕਿਹਾ ਚੰਗਾ ਕੰਮ ਕੀ ਕੀਤਾ ਉਹਨੇ? ਮੈਂ ਤਾਂ ਉਹਨੂੰ ਕਿਹਾ ਕਿ ਚੰਗਾ ਕੀ ਕੰਮ ਕੀਤਾ ਉਹਨੇ, ਜਿਹੜਾ ਇੱਕ ਕੁੜੀ ਨਾਲ ਤਿੰਨ ਤਿੰਨ ਬੰਦਿਆਂ ਨੇ ਕੁੜੀ ਦਾ ਮਰਡਰ ਕਰ ਦਿੱਤਾ ਗਿਆ, ਤੂੰ ਚੰਗਾ ਕੰਮ ਕੀ ਕਹਿ ਰਿਹਾ?
ਨਹੀਂ, ਪਰ ਜਿਹੜਾ ਸ਼ਹਿਜ਼ਾਦ ਭੱਟੀ ਨੂੰ, ਕਿਉਂਕਿ ਸਭ ਤੋਂ ਵੱਡਾ ਸਵਾਲ ਇਹ ਵੀ ਹੈ, ਤੁਸੀਂ ਵੀ ਇਹੀ ਚੀਜ਼ ਚੱਕੀ ਸੀ ਉਹਦੇ ਇੰਟਰਵਿਊ 'ਚ ਕਿ ਸਿੱਖੀ ਸਿਧਾਂਤਾਂ ਵੀ ਇਹ ਚੀਜ਼ ਪੱਖ 'ਚ ਨਹੀਂ ਹੈਗੀ। ਸ਼ਹਿਜਾਦ ਭੱਟੀ ਨੂੰ ਇਹ ਗੱਲ ਦਾ ਇਲਮ ਹੈਗਾ ਕਿ ਸਿੱਖੀ ਸਿਧਾਂਤਾਂ ਦੇ ਨਾਲ ਨੂੰ ਲੈ ਕੇ ਉਹ ਗੱਲ ਕਹਿ ਰਿਹਾ, ਜਾਂ ਇਹ ਹੈ ਵੀ ਅੰਮ੍ਰਿਤਪਾਲ ਮਹਿਰੋਂ ਨੇ ਲੱਚਰਤਾ ਦੇ ਖਿਲਾਫ ਕਰੀ ਇਸ ਲਈ ਉਹ ਉਹਨੂੰ ਠੀਕ ਕਹਿੰਦਾ ਹੈਗਾ?
ਕਹਿੰਦਾ ਕਿ ਜਿਹੜਾ ਅੰਮ੍ਰਿਤਪਾਲ ਮਹਿਰੋਂ ਨੇ ਕੀਤਾ, ਅੰਮ੍ਰਿਤਪਾਲ ਇੱਕ ਯੋਧਾ ਸੀ।
ਤੇ ਇਹਦੇ 'ਚ ਫਿਰ ਹੁਣ ਦੇਖਿਆ ਜਾਵੇ ਸਿਮਰਨ, ਕਿਉਂਕਿ ਇਸ ਚੀਜ਼ ਨੂੰ ਲੈ ਕੇ ਤਾਂ ਬਹੁਤ ਸਾਰੇ ਲੋਕ, ਇਕੱਲੇ ਤੁਸੀਂ ਨਹੀਂ ਹੈਗੇ, ਬਹੁਤ ਸਾਰੇ ਲੋਕ ਨੇ ਇਸ ਚੀਜ਼ ਨੂੰ ਲਗਾਤਾਰ ਇਤਰਾਜ਼ ਹੈ ਉਹਨਾਂ ਦਾ ਕਿ ਕਿਉਂ ਇਸ ਤਰ੍ਹਾਂ ਦੇ ਨਾਲ ਅੰਮ੍ਰਿਤਪਾਲ ਮਹਿਰੋਂ ਨੇ ਕਰਿਆ।
ਤੇ
ਚਲੋ ਹਰੇਕ ਚੀਜ਼ ਦੇ ਦੋ ਪੱਖ ਹੁੰਦੇ ਨੇਗੇ, ਤਾਂ ਫਿਰ ਤੁਹਾਨੇ ਜਿਵੇਂ ਕਿਹਾ ਵੀ ਤੁਹਾਨੇ ਆਪ ਇਹੀ ਗੱਲ ਕਹੀ ਵੀ ਤੁਸੀਂ ਸਮਝਾਇਆ ਵੀ ਉਹਨਾਂ ਨੇ ਨਹੀਂ ਮੰਨੀ ਹੈ ਇਹ ਗੱਲ ਵੀ ਤੁਸੀਂ ਠੀਕ ਕਹਿ ਰਹੇ ਹੋ, ਜਾਂ ਇਹਦੇ ਇਹ ਪੱਖ ਵੀ ਹੋ ਸਕਦਾ ਹੈਗਾ?
ਨਹੀਂ, ਦੇਖੋ, ਉਹਨਾਂ ਨੇ ਜਿਹੜਾ ਸਮਝਾਇਆ ਇੱਕ ਤਰੀਕਾ ਗਲਤ ਸੀਗਾ। ਪੁਲਿਸ ਨੂੰ ਕੋਈ ਕੰਪਲੇਂਟ ਨਹੀਂ ਦਿੱਤੀ, ਕਹਿੰਦੇ ਸੀ ਪੁਲਿਸ ਨੂੰ ਕੋਈ ਕੰਪਲੇਂਟ ਨਹੀਂ, ਸਭ ਝੂਠ ਬੋਲਦੇ ਆ, ਕੋਈ ਆਰਟੀਆਈ 'ਚ ਕਢਾ ਲਓ, ਕੋਈ ਕੰਪਲੇਂਟ ਨਹੀਂ ਦਿੱਤੀ, ਕੋਈ ਕੁਛ ਨਹੀਂ ਕੀਤਾ, ਨਾ ਕਿਸੇ ਅਫਸਰ ਨੂੰ ਮਿਲੇ। ਕਹਿੰਦੇ ਅਸੀਂ ਅਫਸਰਾਂ ਤੱਕ, ਅਧਿਕਾਰੀਆਂ ਤੱਕ ਪਹੁੰਚ ਕੀਤੀ, ਕੋਈ ਕੰਪਲੇਂਟ ਨਹੀਂ, ਕੋਈ ਉਲਟਾ ਉਹਨੂੰ ਡਰਾਣਾ ਧਮਕਾਉਣਾ ਸ਼ੁਰੂ ਕੀਤਾ ਸੀ। 2020 ਤੋਂ ਪਹਿਲਾਂ ਇਹਨੂੰ ਭੈਣ ਕਹਿੰਦੇ ਸੀ, ਭੈਣ ਨੂੰ ਜਿਹਦੀਆਂ ਕਰਤੂਤਾਂ ਦਾ ਪਤਾ ਲੱਗ ਗਿਆ ਅੰਮ੍ਰਿਤਪਾਲ ਮਹਿਰੋਂ ਦੀਆਂ, ਫਿਰ ਭੈਣ ਨੂੰ ਮੌਤ ਦੇ ਘਾਟ ਉਤਾਰ ਦਿੰਦਾ।
ਹੂੰ।
ਆਹ ਕੀ ਉੱਤੋਂ ਉਹਦਾ ਮੋਬਾਈਲ ਚੋਰੀ ਕਰਕੇ ਲੈ ਗਏ, ਕਿੱਡੀ ਕੁ ਵੱਡੀ ਸ਼ਾਬਾਸ਼ੀ ਹੈ ਜੀ ਇਹ।
ਨਹੀਂ, ਪਰ ਸ਼ਹਿਜਾਦ ਭੱਟੀ ਦੀ ਐਂਟਰੀ ਜੇ ਕਹੀਏ ਕਿ ਕਿਉਂਕਿ ਇਹ ਪਹਿਲੀ ਕਾਲ ਹੈ ਸ਼ਾਇਦ ਤੁਹਾਨੂੰ ਜਿਹੜੀ ਆਈ ਹੈਗੀ ਇਸ ਮਾਮਲੇ ਦੇ ਵਿੱਚ, ਹਾਲਾਂਕਿ ਚਲੋ ਅਲੱਗ-ਅਲੱਗ ਮਾਮਲਿਆਂ ਦੇ ਵਿੱਚ ਸ਼ਹਿਜਾਦ ਭੱਟੀ ਨੇ ਕਈ ਵਾਰੀ ਕਈ ਲੋਕਾਂ ਨੂੰ ਕਾਲਾਂ ਕਰੀਆਂ ਨੇਗੀਆਂ, ਤਾਂ ਉਹਨਾਂ ਇਸ ਚੀਜ਼ ਨੂੰ ਕੀ ਲਗਾਵ ਹੈ ਕਿ ਉਹ ਕਤਲ ਨੂੰ ਸਹੀ ਮੰਨ ਰਿਹਾ ਇਹਦਾ ਮਤਲਬ?
ਦੇਖੋ, ਮੈਂ ਸ਼ਹਿਜਾਦ ਭੱਟੀ ਨੂੰ ਇੰਟਰਵਿਊ ਦੇ ਵਿੱਚ ਕਿਹਾ ਸੀਗਾ ਕਿ ਸਾਡੇ Punjab ਦਾ ਮਾਹੌਲ ਨਾ ਖਰਾਬ ਕਰ, ਸਾਡੇ Punjab ਦਾ ਜੋ ਵੀ ਸਾਡਾ ਪ੍ਰਸ਼ਾਸਨ ਆ ਉਹ ਕਾਰਵਾਈ ਕਰੇ ਨਾ ਕਰੇ, ਤੁਸੀਂ ਕੌਣ ਹੋ ਇੰਟਰਫੇਅਰ ਕਰਨ ਵਾਲੇ? ਕਦੇ ਤੁਸੀਂ ਬਲਾਸਟ ਕਰ ਦਿੰਦੇ ਹੋ ਜਲੰਧਰ 'ਚ, ਕਦੇ ਕੁਛ ਕਰ ਦਿੰਦੇ ਹੋ, ਕਿਤੇ ਫਰੋਤੀਆਂ ਮੰਗਣੇ ਸ਼ੁਰੂ ਕਰ ਦਿੰਦੇ ਹੋ। ਮੈਂ ਉਹਨੂੰ ਇਹ ਇੰਟਰਵਿਊ 'ਚ ਇਹ ਗੱਲ ਰੱਖੀ ਸੀ ਕਿ ਜਿਹੜੇ ਅੰਮ੍ਰਿਤਪਾਲ ਮਹਿਰੋਂ ਦੇ ਹੱਕ 'ਚ ਵੀਡੀਓ ਕਿਉਂ ਪਾਉਂਦਾ ਉਹ, ਉਹਨੂੰ ਕੀ ਦੇਣਾ ਅੰਮ੍ਰਿਤਪਾਲ?
ਹੂੰ।
ਕਿਤੇ ਨਾ ਕਿਤੇ ਲੱਗਦਾ ਕਿ ਨਾ ਕਨੈਕਸ਼ਨ ਜੁੜਦਾ ਨਜ਼ਰ ਆ ਰਿਹਾ ਕਿਤੇ ਨਾ ਕਿਤੇ ਮੈਨੂੰ ਲੱਗਦਾ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਜਿਵੇਂ ਹੁਣ ਥ੍ਰੈਟ ਆਈ ਹੈ ਫਿਰ ਆਖਰਕਾਰ ਸਿਮਰਨ ਹੋਰਾਂ ਦਾ ਹਜੇ ਵੀ ਸਟੈਂਡ ਇਹੀ ਰਹੂਗਾ, ਜਾਂ ਉਹਨਾਂ ਨੂੰ ਇਹ ਲੱਗਦਾ ਵੀ ਠੀਕ ਹੈ ਕਿ ਇਹਦੇ ਵਿੱਚ ਕਿਉਂਕਿ ਹਰ ਇੱਕ ਬੰਦੇ ਦੀ ਆਪਦੀ ਜਾਨ ਦੀ ਸੁਰੱਖਿਆ ਨੂੰ ਪਹਿਲਾਂ ਦੇਖਦਾ ਹੋ, ਤੇ ਤੁਹਾਨੂੰ ਐਕਚੁਅਲ 'ਚ ਉਹਨਾਂ ਨੇ ਫਿਰ ਥ੍ਰੈਟ ਦਿੱਤੀ ਕੀ ਹੈ ਕਿ ਇੱਕ ਤਾਂ ਹੁੰਦਾ ਵੀ ਵੈਸੇ ਬੰਦਾ ਨਾਰਮਲੀ ਸਮਝਾ ਜਾਂਦਾ, ਜਾਂ ਇਹ ਵੀ ਕਿਹਾ ਵੀ ਆਖਰ ਤੁਹਾਡਾ ਨੁਕਸਾਨ ਹੋ ਸਕਦਾ?
ਕਹਿੰਦਾ ਜੇ ਤੂੰ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ ਕੋਈ ਐਦਾਂ ਦੀ ਵੀਡੀਓ ਪਾਈ ਤਾਂ ਤੈਨੂੰ ਆਪਣਾ ਜ਼ਿੰਮੇਦਾਰ ਤੂੰ ਆਪ ਹੋਏਗਾ।
ਹੂੰ।
ਮੈਂ ਕਿਹਾ ਅਸੀਂ ਸੱਚ ਲਈ ਆਵਾਜ਼ ਚੱਕਾਂਗੇ, ਸੱਚ ਲਈ ਖੜੇ ਆ, ਕੋਈ ਝੂਠ ਲਈ ਨਹੀਂ। ਮੈਂ ਕਿਹਾ ਜੋ ਕੋਈ ਗਲਤ ਕਰੂਗਾ ਅਸੀਂ ਉਹਦਾ ਏਦਾਂ ਹੀ ਵਿਰੋਧ ਕਰਾਂਗੇ, ਕੋਈ ਏਦਾਂ ਕੋਈ ਗਲਤ ਕੰਮ ਕਰੂਗਾ ਤਾਂ ਉਹਦਾ ਅਸੀਂ ਮੈਂ ਵਿਰੋਧ ਕਰਾਂਗਾ, ਤਾਂ ਹਿੱਕ ਤਾਣ ਕੇ ਕਰਾਂਗਾ ਵੀ ਤੂੰ ਕੌਣ ਹੈ।
ਹੂੰ।
ਮੈਂ ਕਿਹਾ ਬੋਲਣ ਵਾਲਾ, ਮੈਨੂੰ ਕੀ ਫੋਨ ਕਰਨ ਦਾ ਤੈਨੂੰ ਲੋੜ ਪੈ ਗਈ ਜਿਹੜਾ ਤੂੰ ਮੈਨੂੰ ਫੋਨ ਕਰ ਰਿਹਾ ਅੱਜ।
ਪਰ ਸਿਮਰਨ ਨੂੰ ਵੀ ਜੇ ਦੇਖੀਏ ਕਿ ਸਿਮਰਨ ਦਾ ਵੀ ਕੀ ਉਦੋਂ ਤਰਕ ਸੀਗਾ ਜਿਹੜਾ ਸ਼ਹਿਜਾਦ ਭੱਟੀ ਨੂੰ ਨਾਲ ਜੋੜਿਆ, ਕਿਉਂਕਿ ਇੰਟਰਵਿਊ ਤਾਂ ਬਹੁਤ ਹੋਈਆਂ ਨੇ ਇਸ ਮਸਲਿਆਂ ਦੇ ਵਿੱਚ ਤੇ ਬਹੁਤ ਸਾਰੇ ਲੋਕ ਬੋਲ ਵੀ ਰਹੇ ਨੇਗੇ, ਕੋਈ ਅੰਮ੍ਰਿਤਪਾਲ ਦੇ ਹੱਕ 'ਚ ਵੀ ਬਹੁਤ ਹੈਗੀ ਹੈ ਗਿਣਤੀ, ਇਹੋ ਜਿਹੀ ਗੱਲ ਨਹੀਂ, ਤੇ ਅੰਮ੍ਰਿਤਪਾਲ ਦੇ ਜੇ ਕਹੀਏ ਕਿ ਇਸ ਚੀਜ਼ ਨੂੰ ਲੈ ਕੇ ਸਵਾਲ ਖੜੇ ਕਰਨ ਵਾਲਿਆਂ 'ਚ ਜਿਵੇਂ ਕਿ ਤੁਸੀਂ ਵੀ ਹੋ ਉਹਨਾਂ ਦੇ ਵਿੱਚ, ਤਾਂ ਤੁਹਾਡਾ ਮੇਨ ਰੋਲ ਸ਼ਹਿਜਾਦ ਭੱਟੀ ਨੂੰ ਅਟੈਚ ਕਰਨ ਦਾ ਕੀ ਸੀਗਾ ਉਦੋਂ?
ਦੇਖੋ, ਮੈਨੂੰ ਜਿਹੜੀ ਸ਼ਹਿਜਾਦ ਭੱਟੀ ਨੇ, ਅੰਮ੍ਰਿਤਪਾਲ ਮਹਿਰੋਂ ਨੇ ਇਹ ਕਿਹਾ, ਉਹਨੇ ਵੀ ਯੋਧਾ ਦੱਸਿਆ ਸੀ ਕਿ ਇਹ ਯੋਧਾ ਏ। ਕਿਸ ਚੀਜ਼ ਦਾ ਯੋਧਾ? ਕਿਸੇ ਔਰਤ ਦੇ ਹੱਥ ਚੱਕਣਾ, ਸਾਡੇ ਗੁਰੂਆਂ ਪੀਰਾਂ ਨੇ ਹਿਫਾਜ਼ਤ ਕੀਤੀ ਹੈ ਔਰਤਾਂ ਦੀ, ਹਮੇਸ਼ਾ ਹਿਫਾਜ਼ਤ ਕੀਤੀ ਹੈ, ਕਦੇ ਔਰਤਾਂ ਦੇ ਕਦੇ ਹੱਥ ਨਹੀਂ ਚੱਕਿਆ, ਕਦੇ ਥੱਪੜ ਤੱਕ ਨਹੀਂ ਮਾਰਿਆ। ਇਹ ਬੰਦੇ ਉਹਨੂੰ ਸ਼ਾਬਾਸ਼ੀ ਦੇ ਰਹੇ ਆ, ਹੱਲਾਸ਼ੇਰੀ ਦੇ ਰਹੇ। ਸ਼ਹਿਜਾਦ ਭੱਟੀ ਜਿਹੜਾ ਗੈਂਗਸਟਰ ਹੈ, ਅੰਮ੍ਰਿਤ ਮਹਿਰੋਂ ਨੂੰ ਹੱਲਾਸ਼ੇਰੀ ਦੇ ਰਿਹਾ ਕਿ ਤੂੰ ਚੰਗਾ ਕੰਮ, ਕੀ ਚੰਗਾ ਕੰਮ ਕੀਤਾ ਇਹਨੇ? ਕਿ ਇਹਨੂੰ ਅਵਾਰਡ ਮਿਲਣਾ ਚਾਹੀਦਾ ਕਿ ਔਰਤਾਂ ਦੇ ਹੱਥ ਚੱਕ ਕੇ ਅਵਾਰਡ ਦੇਣਾ ਚਾਹੀਦਾ ਇਹਨੂੰ ਇੰਡੀਆ 'ਚ?
ਪਰ ਸਿਮਰਨ ਦੇਖੀਏ, ਜਿਵੇਂ ਜੇ ਕਹੀਏ ਕਿ ਤੁਸੀਂ ਵੀ ਜਿਵੇਂ ਲਗਾਤਾਰ ਇਸ ਚੀਜ਼ ਨੂੰ ਲੈ ਕੇ ਐਕਟਿਵ ਹੋ, ਇਹ ਤੋਂ ਪਹਿਲਾਂ ਤੁਹਾਡਾ ਬਰਜਿੰਦਰ ਪਾਸਟਰ ਵਾਲੇ ਮਾਮਲੇ 'ਚ ਵੀ ਤੁਸੀਂ ਐਕਟਿਵ ਰਹੇ ਹੋਗੇ, ਤਾਂ ਤੁਹਾਨੂੰ ਨਹੀਂ ਲੱਗਦਾ ਵੀ ਇੱਕ ਤਰ੍ਹਾਂ ਕਿਤੇ ਇਸ ਮਾਮਲੇ ਨੂੰ ਲੈ ਕੇ, ਕਿਉਂਕਿ ਬੜਾ ਸੰਜੀਦਾ ਮਾਮਲਾ ਹੈਗਾ, ਇੱਕ ਪਾਸੇ ਜੇ ਦੇਖਦੇ ਹਾਂ ਅਸੀਂ ਸਿੱਖੀ ਸਿਧਾਂਤਾਂ ਨੂੰ ਲੈ ਕੇ ਲਗਾਤਾਰ ਚਰਚਾ ਹੋ ਰਹੀ ਹੈ ਤੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਜਦੋਂ ਸਿਮਰਨ ਹੋਰੇ ਬੋਲਦੇ ਨੇ ਤਾਂ ਆਖਰ ਬਹੁਤ ਸਾਰੇ ਲੋਕਾਂ ਨੂੰ ਭੈੜੀਆਂ ਵੀ ਲੱਗ ਰਹੀਆਂ ਨੇ ਗੱਲਾਂ, ਤੇ ਸਿਰਫ ਤੁਹਾਨੂੰ ਹੀ ਕਾਲ ਆਉਣ ਦਾ ਮਤਲਬ ਇਹੀ ਵੀ ਤੁਸੀਂ ਉਹਨਾਂ ਦਾ ਜ਼ਿਕਰ ਕਰਿਆ ਇਸ ਕਰਕੇ?
ਬਿਲਕੁਲ ਇਸੇ ਕਰਕੇ ਉਹਨੇ ਮੈਨੂੰ ਕਾਲ ਕਰਕੇ ਸਪੈਸ਼ਲ ਕਿਹਾ। ਕੱਲ ਤੋਂ ਫੋਨ ਮੈਂ ਚੱਕ ਨਹੀਂ ਸੀ ਰਿਹਾ, ਮੈਂ ਕਿਹਾ ਪਤਾ ਨਹੀਂ ਕੋਈ ਕੌਣ ਫੋਨ ਕਰ ਰਿਹਾ। ਅੱਜ ਜਦੋਂ ਸਵੇਰ 10:05 ਤੇ ਮੈਂ ਕਾਲ ਪਿਕ ਕਰੀ, ਕਹਿੰਦਾ ਮੈਂ ਸ਼ਹਿਜਾਦ ਭੱਟੀ ਗੱਲ ਕਰਦਾ। ਮੈਂ ਕਿਹਾ ਦੱਸੋ ਜੀ, ਸੇਵਾ ਦੱਸੋ, ਤੁਸੀਂ ਮੈਨੂੰ ਕਾਲ ਕਰਨ ਦਾ ਕੀ ਮਤਲਬ ਸੀਗਾ, ਮੈਨੂੰ ਕਿਉਂ ਕਾਲ ਕਰਦੇ ਹੋ ਕਿ ਤੁਸੀਂ ਗੈਂਗਸਟਰ ਹੋ? ਕਹਿੰਦਾ ਤੂੰ ਮੇਰੇ ਖਿਲਾਫ ਏਦਾਂ ਏਦਾਂ ਬੋਲੇ। ਮੈਂ ਕਿਹਾ ਬੋਲਾਂਗਾ, ਤੂੰ ਕੀ ਚੰਗਾ ਕੰਮ ਕਰਦਾ ਜਿਹੜਾ ਤੇਰੇ ਹਾਰ ਪਾਈਏ? ਮੈਂ ਕਿਹਾ ਤੇਰੇ ਛਿੱਤਰ ਵੱਜਣੇ ਚਾਹੀਦੇ ਆ। ਮੈਂ ਤਾਂ ਖੁਦ ਕਿਹਾ, ਮੈਂ ਕਿਹਾ ਤੇਰੇ ਛਿੱਤਰ ਵੱਜਣੇ ਚਾਹੀਦੇ, ਸਾਡੇ Punjab ਦਾ ਮਾਹੌਲ ਖਰਾਬ ਕਰਦਾ। ਤੂੰ ਕੌਣ ਆ ਉਹਨੂੰ ਸ਼ਾਬਾਸ਼ੀ ਦੇਣ ਵਾਲਾ? ਤੈਨੂੰ ਵੀ ਅਵਾਰਡ ਦੇਵੇ ਪਾਕਿਸਤਾਨ ਜਾਂ ਸਾਡਾ ਭਾਰਤ ਅਵਾਰਡ ਦੇਵੇ, ਤੂੰ ਕਿੰਨੇ ਗਲਤ ਕੰਮ ਕਰਦਾ, ਕੀ ਚੰਗਾ, ਕੀ ਤੇਰੀ ਕੀ ਦੇਣਾ ਤੇ ਪਾਕਿਸਤਾਨ ਨੂੰ? ਇੱਕ ਗੈਂਗਸਟਰ ਹੈ ਤਾਂ ਤੂੰ ਦੇਣਾ। ਉੱਤੋਂ ਮੈਨੂੰ ਕਹਿੰਦਾ ਤੂੰ ਦੁਬਈ ਆ ਜਾ, ਫਰਾਂਸ ਆ ਜਾ, ਜਾਪਾਨ ਆ। ਮੈਂ ਕਿਉਂ ਜਾਵਾਂ? ਕਹਿੰਦਾ ਬੈਲਜੀਅਮ ਆ ਜਾ, ਤੇਰੇ ਐਡਾ ਤੂੰ ਵੱਡਾ, ਮੈਨੂੰ ਕਹਿੰਦਾ ਸ਼ੇਰ ਹੈ ਤੂੰ, ਕਹਿੰਦਾ ਬੈਲਜੀਅਮ ਆ ਜਾ। ਮੈਂ ਕਿਹਾ ਮੈਨੂੰ ਕੀ ਲੋੜ ਪਈ ਆਉਣ ਦੀ, ਤੂੰ ਆ ਜਾ ਨਾ, ਤੇਰੇ ਦਮ ਹੈ, ਤੂੰ ਇੰਡੀਆ।
ਪਰ ਸ਼ਹਿਜਾਦ ਭੱਟੀ ਨੂੰ ਲੈ ਕੇ ਜਿਵੇਂ ਉਰੇ ਕਾਫੀ ਐਕਟਿਵ ਮਾਹੌਲ ਦੇਖਿਆ, ਤੁਹਾਨੂੰ ਨਹੀਂ ਲੱਗਿਆ ਸਿਮਰਨ ਕਿ ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਖਤਰਾ ਹੋ ਸਕਦਾ ਇਸ ਚੀਜ਼ ਨੂੰ ਲੈ ਕੇ?
ਬਈ ਦੇਖੋ, ਖਤਰੇ ਦੀ ਗੱਲ ਇਹ ਹੈ, ਇੱਕ ਦਿਨ ਮਰਨਾ ਤਾਂ ਮਰਨਾ ਮਰਨਾ ਹੈ ਹੀ ਹੈ। ਯਾਦ ਤਾਂ ਕਰੂਗਾ ਨਾ ਕਿ ਮੈਂ ਉਸ ਕੁੜੀ ਦਾ ਸਾਥ ਦੇ ਰਿਹਾ ਸੀਗਾ, ਇਸ ਲਈ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਮੈਂ ਤਾਂ ਕਹਿੰਦਾ ਸੱਚ ਲਈ ਖੜਾਂਗੇ ਬਾਈ ਜੀ, ਜੋ ਚਾਹੇ ਮੇਰੀ ਗਰਦਨ ਚਲੀ ਜਾਵੇ, ਮੈਂ ਸੱਚ ਲਈ ਆਵਾਜ਼ ਚੱਕਾਂਗਾ, ਜੋ ਮਰਜ਼ੀ ਹੋ ਜਾਵੇ, ਆਪਾਂ ਜਿਹੜਾ ਗਲਤ ਉਹਨੂੰ ਗਲਤ ਕਵਾਂਗੇ।
ਪਰ ਸਿਮਰਨ, ਤੁਹਾਨੂੰ ਵੀ ਬਹੁਤ ਸਾਰੇ ਲੋਕ ਜੇ ਕਹੀਏ ਕਿ ਕਮੈਂਟਾਂ ਦੇ ਵਿੱਚ ਇਹ ਗੱਲ ਕਹਿੰਦੇ ਨੇ ਵੀ ਸਿਮਰਨ ਉਹ ਆਖਰ ਉਹ ਐਡੀ ਸੁਚੱਜੀ ਕੁੜੀ ਨਹੀਂ ਸੀ, ਉਹਦੇ ਇੱਕ ਲੱਚਰ ਵੀਡੀਓ ਸੀ, ਲੱਚਰ ਉਹਦਾ ਕੰਟੈਂਟ ਸੀਗਾ, ਤਾਂ ਸਿਮਰਨ ਹੋਰੇ ਉਹਦੇ ਨਾਲ ਵੀ ਕਿਉਂ ਖੜਦੇ ਨੇ?
ਮੈਂ ਖੜਦਾ ਨਹੀਂ, ਜਿਹੜਾ ਇਹਨਾਂ ਤਰੀਕਾ ਗਲਤ ਸੀ, ਕਾਨੂੰਨ ਨੂੰ ਹੱਥ 'ਚ ਲਿਆ ਉਹਨੇ, ਕਿਉਂ ਲਿਆ? ਇਹਨਾਂ ਦੀ ਕੀ ਅਥਾਰਟੀ ਜਿਹੜੇ ਕਾਨੂੰਨ 'ਚ ਹੱਥ ਲਿਆ? ਜਿਹੜੀਆਂ ਹੋਰ ਕੁੜੀਆਂ ਦੀ ਗੱਲ ਕਰਦੇ ਬਾਈ, ਸਨੀ ਲਿਓਨ ਮਰ ਗਈ ਸੀ, ਉਦੋਂ ਕਿਉਂ ਨਹੀਂ ਪੰਜਾਬੀ ਬੋਲੇ? ਉਹ ਵੀ ਤਾਂ ਪੰਜਾਬੀ ਹੁਸ਼ਿਆਰਪੁਰ ਦੀ ਰਹਿਣ ਵਾਲੀ ਹੈ। ਉਦੋਂ ਉੱਥੇ ਪੰਜਾਬੀ ਕਿੱਥੇ ਮਰ ਗਏ ਸੀਗੇ, ਇਹ ਦੱਸੋ ਪਹਿਲਾਂ ਮੈਨੂੰ। ਉੱਥੇ ਕਿੱਥੇ ਚਲੇ ਗਏ ਸੀਗੇ ਜਿਸ ਟਾਈਮ ਸਨੀ ਲਿਓਨ ਦੀਆਂ ਵੀਡੀਓ ਆਉਂਦੀਆਂ ਸੀਗੀਆਂ, ਪੋਰਨ ਵੀਡੀਓ? ਅੱਜ ਵੀ Punjab 'ਚ ਪੋਰਨ ਸਾਈਟਾਂ ਚੱਲਦੀਆਂ ਨੇ, ਵੈਬਸਾਈਟਾਂ ਚੱਲਦੀਆਂ ਨੇ, ਇਹ ਕਿਉਂ ਨਹੀਂ ਬੰਦ ਕਰਾਂਦੇ? ਗੱਲ ਕਰੀਏ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਜਲੰਧਰ ਦੀ ਗੱਲ ਕਰੀਏ, ਉੱਥੇ ਸ਼ਰੇਆਮ ਕੁੜੀਆਂ ਸੈਕਸ ਰੇਟ ਚੱਲਦੀ ਪਈ ਹੈ, ਉੱਥੇ ਰੋਕ ਲੈਂਦੇ, ਉੱਥੇ ਕਿਉਂ ਨਹੀਂ ਰੋਕਿਆ? ਅੰਮ੍ਰਿਤਸਰ ਦੀ ਗੱਲ ਕਰੀਏ, 4-5 ਅੱਡੇ ਇਦਾਂ ਦੇ ਜਿੱਥੇ ਕੰਮ ਸ਼ਰੇਆਮ ਹੀ ਚੱਲਦਾ, ਉੱਥੇ ਰੋਕ ਲੈਂਦੇ। ਪੀਲੀਭੀਤ ਜਾ ਕੇ ਬੰਦੇ ਕ੍ਰਿਸਚਨ ਬਣ ਗਏ, ਉੱਥੇ ਕਿਉਂ ਨਹੀਂ ਰੋਕਿਆ ਇਹਨਾਂ ਨੇ? ਉੱਥੇ ਕਿਉਂ ਨਹੀਂ ਚੱਲੀ? ਸਿਰਫ Punjab 'ਚ ਹੀ ਦਬਾਉਣਾ ਚਾਹੁੰਦੇ ਕਿ ਨਹੀਂ Punjab 'ਚ ਚੱਲਦੀ ਹੈ? ਇਹ ਬਾਣੇ ਨੂੰ ਬਦਨਾਮ ਕਰਨ ਲੱਗੇ ਆ, ਇਹੀ ਕਹਿਣਾ ਚਾਹੁੰਦਾ ਮੈਂ।
ਤੇ ਹੁਣ ਅੱਗੇ ਦਾ ਕੀ ਸਟੈਪ ਹੈ? ਤੁਸੀਂ ਚਲੋ ਉਰੇ ਤਾਂ ਕੰਪਲੇਂਟ ਦਿੱਤੀ ਹੈ, ਇੱਕ ਤੁਸੀਂ ਪਰਸੋਂ ਇਹ ਗੱਲ ਵੀ ਕਹੀ ਸੀ ਕਿ ਤੁਸੀਂ ਜਾਓਗੇ ਬਠਿੰਡੇ ਉਹ ਪਰਿਵਾਰ ਦੇ ਨਾਲ ਪੁਲਿਸ ਨੂੰ ਮੁਲਾਕਾਤ ਦੇ ਵਾਸਤੇ, ਉਹ ਪ੍ਰੋਗਰਾਮ ਤੁਹਾਡਾ ਹੈਗਾ ਹਜੇ ਵੀ ਜਾਂ ਇਸ ਚੀਜ਼ ਨੂੰ ਲੈ ਕੇ ਬਦਲੋਗੇ ਕਈ ਚੀਜ਼ਾਂ?
ਨਹੀਂ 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 ਨਹੀਂ, ਬਿਲਕੁਲ ਬਿਲਕੁਲ ਜਾਵਾਂਗੇ ਜੀ। ਕੱਲ ਤਿਆਰੀ ਸਾਡੀ ਅਸੀਂ ਜਾਣ ਦੀ, ਕੱਲ ਪੂਰਾ ਉਹਨਾਂ ਨੂੰ ਜਾ ਕੇ ਮਿਲਾਂਗੇ, ਐਸਆਈ ਸਾਹਿਬ ਨੂੰ, ਪਰਿਵਾਰ ਨੂੰ ਲੈ ਕੇ ਐਸਆਈ ਸਾਹਿਬ ਦੇ ਮਿਲਾਂਗੇ ਜੀ।
ਚਲੋ ਬਹੁਤ ਬਹੁਤ ਧੰਨਵਾਦ ਤੁਸੀਂ ਜੁੜੇ ਹੋ। ਤੇ ਆਖਰ ਪੁਲਿਸ ਨੂੰ ਜਿਹੜੀ ਸ਼ਿਕਾਇਤ ਹੈ ਆਖਰ ਸਿਮਰਨ ਹੋਰਾਂ ਨੇ ਦਿੱਤੀ ਹੈ ਤੇ ਇਹ ਪੂਰੇ ਮਾਮਲੇ ਨੂੰ ਲੈ ਕੇ ਜੇ ਦੇਖਿਆ ਜਾਵੇ ਜਿਸ ਤਰ੍ਹਾਂ ਦੇ ਨਾਲ ਹੁਣ ਅੱਗੇ ਸ਼ਹਿਜਾਦ ਭੱਟੀ ਹੋਰਾਂ ਦੀ ਐਂਟਰੀ ਹੋਈ ਹੈ ਤਾਂ ਉਹਦੇ ਵਿੱਚ ਕਿਹਾ ਜਾ ਸਕਦਾ ਵੀ ਆਉਂਦੇ ਦਿਨਾਂ ਨੂੰ ਹਾਲਾਂਕਿ ਪੁਲਿਸ ਦਾ ਆਪਦਾ ਐਕਟਿਵ ਰੋਲ ਰਹੂਗਾ ਕਿ ਉਹ ਕਿਵੇਂ ਦੇਖਦੇ ਨੇ, ਪਰ ਅੰਮ੍ਰਿਤਪਾਲ ਮਹਿਰੋਂ ਦੇ ਮਾਮਲੇ 'ਚ ਜਦੋਂ ਅਸੀਂ ਦੇਖੀਏ ਤਾਂ ਅੰਮ੍ਰਿਤਪਾਲ ਮਹਿਰੋਂ ਦੇ ਮਾਮਲੇ ਦੇ ਵਿੱਚ ਲਗਾਤਾਰ ਜਿਹੜਾ ਜਿਸ ਤਰ੍ਹਾਂ ਦੇ ਨਾਲ ਲੋਕ ਬੋਲ ਰਹੇ ਨੇ ਤਾਂ ਉਹਦੇ ਵਿੱਚ ਇਹ ਵੀ ਹੈ ਕਿ ਨਾਲੋਂ ਨਾਲ ਕਿਤੇ ਨਾ ਕਿਤੇ ਹੁਣ ਪਾਕਿਸਤਾਨ ਤੋਂ ਸ਼ਹਿਜ਼ਾਦ ਭੱਟੀ ਹੋਣਾ ਦੀ ਵੀ ਐਂਟਰੀ ਹੋਈ ਹੈ, ਉਹ ਇਸ ਚੀਜ਼ ਤੇ ਇਤਰਾਜ਼ ਉਠਾਉਂਦੇ ਨੇ। ਹਾਲਾਂਕਿ ਦੋਵੇਂ ਪੱਖ ਨੇ ਇਸ ਪੂਰੇ ਮਸਲੇ ਦੇ, ਜਿਹਦੇ ਵਿੱਚ ਆਖਰ ਅਸੀਂ ਦੇਖਦੇ ਹਾਂ ਕਿ ਕਈ ਲੋਕ ਉਹਨਾਂ ਦੇ ਹੱਕ 'ਚ ਖੜ ਰਹੇ ਨੇ ਤੇ ਕਈ ਲੋਕ ਉਹਨਾਂ ਨੂੰ ਇਸ ਚੀਜ਼ ਦੇ ਲਈ ਗਲਤ ਮੰਨਦੇ ਨੇ। ਹਾਲਾਂਕਿ ਇਹ ਲੋਕਾਂ ਦਾ ਫੈਸਲਾ ਹੈ ਕਿ ਆਖਰ ਉਹ ਕਿਹਦੇ ਨਾਲ ਜਾਂਦਾ, ਪਰ ਕਾਨੂੰਨ ਤੌਰ ਦੇ ਉੱਤੇ ਅੱਜ ਵੀ ਜੇ ਕਿਹਾ ਜਾਵੇ ਤਾਂ ਕਿਤੇ ਨਾ ਕਿਤੇ ਸਿਮਰਨ ਹੋਰੇ ਕਹਿੰਦੇ ਨੇ ਕਿ ਅਸੀਂ ਆਪਦੇ ਗੱਲ ਤੇ ਸਟੈਂਡ ਕਰਦੇ ਹਾਂ ਤੇ ਅਸੀਂ ਜਾਵਾਂਗੇ ਪਰਿਵਾਰ ਦੇ ਹੱਕ ਨੂੰ ਲੈ ਕੇ।